ਆਪਾਂ ਹ- ਜਦੋਂ ਗੱਡੀ ਲੈਂਦੇ ਆ, ਸਾਰੇ ਟੈਕਸ ਲੈ ਲੈਂਦੇ ਆ, ਫਿਰ ਇਹ ਟੈਕਸ ਸਾਨੂੰ ਲਾਉਣ ਦੀ ਕੀ ਲੋੜ ਹੈ, ਹਨਾ? ਇਹ ਪੰਜਾਬੀਓ, ਤੁਹਾਡੀਆਂ ਜੇਬਾਂ ਤੇ ਡਾਕਾ ਵੱਜ ਰਿਹਾ। ਤੇ ਜਦੋਂ ਤੱਕ ਕਿਸਾਨ ਜਥੇਬੰਦੀਆਂ ਇੱਥੇ ਬਹਿ ਜਾਂਦੀਆਂ ਨੇ, ਟੋਲ ਬੰਦ ਕਰ ਦਿੰਦੇ ਆ, ਉਹ ਤਾਂ ਬੜੇ ਚਾਅ ਨਾਲ ਕਹਿੰਦੇ ਆ, ਕਿਉਂ ਲੰਘੇ ਫ੍ਰੀ, ਤੇ ਨਹੀਂ ਨਹੀਂ ਅਸੀਂ ਕੱਢਦੇ ਆ ਕਿਸਾਨਾਂ ਨੂੰ ਗਾਲਾਂ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਦਰਖਤ ਆ, ਮਗਰ ਖੱਤੇ ਆ, ਤੇ ਇੱਥੇ ਕੀ ਆ? ਇੱਥੇ ਲੁਟੇਰੇ ਨੇ ਬੈਠੇ, ਲੁਟੇਰੇ ਲੁਕੇ ਹੋਏ ਨੇ ਜਿਹੜੇ ਲੋਕਾਂ ਨੂੰ ਲੁੱਟਦੇ ਨੇ। ਲੁੱਟਦੇ ਵੀ ਸਰਕਾਰੀ ਸ਼ਹਿ ਤੇ ਨੇ। ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਇੰਡੀਆ ਦੀ ਭਾਰਤ ਸਰਕਾਰ ਜ਼ਿੰਮੇਵਾਰ ਹੈ। ਲੁਟਾਉਂਦੀ ਕੌਣ ਹੈ ਆਮ ਲੋਕਾਂ ਨੂੰ? ਭਾਰਤ ਸਰਕਾਰ, ਪੰਜਾਬ ਸਰਕਾਰ। ਇਹਨਾਂ ਨੇ ਉਹਨਾਂ ਨੂੰ ਲੁੱਟਣ ਦੇ ਲਈ ਬੜੇ ਵਧੀਆ ਬਣਾ ਕੇ ਦਿੱਤੇ ਹੋਏ ਨੇ ਲਾਈਨਾਂ। ਲੈ ਮੈਂ ਤੁਹਾਨੂੰ ਕਿਹੜੇ ਲੁਟੇਰਿਆਂ ਦੀ ਗੱਲ ਕਰਦਾ ਆ, ਦਿਖਾ ਦੇ ਹੌਲੀ ਹੌਲੀ। ਆਹ ਲੁਟੇਰੇ ਭਾਈ, ਆਹ ਲੁਟੇਰੇ ਨੇ। ਇਹ ਲੁਟੇਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਬੈਠੇ ਨੇ। ਜਦੋਂ ਅਸੀਂ ਗੱਡੀ ਲੈਨੇ ਆ, ਮੈਂ ਤੁਹਾਨੂੰ ਜ਼ੂਮ ਕਰਕੇ ਥੋੜਾ ਦਿਖਾ ਦਿੰਦਾ। ਲਓ ਜੀ, ਆਹ ਲੁਟੇਰੇ। ਉੱਥੇ ਮੈਂ ਨੇੜੇ ਤਾਂ ਨਹੀਂ ਖੜਾ ਕਿਉਂਕਿ ਨੇੜੇ ਫਿਰ ਗੱਡੀਆਂ ਦੀ ਲਾਈਨ ਲੱਗ ਜਾਂਦੀ ਹੈ, ਇਸ ਲਈ। ਹੁਣ ਇਹ ਆ ਆ ਗਈਆਂ ਗੱਡੀਆਂ ਮਰੂਤੀ ਸਵਿਫਟ, ਇਹ ਸਾਰੀਆਂ ਨੂੰ ਲੁੱਟਣਗੇ। ਲੁੱਟਣਗੇ ਕਿਵੇਂ? ਸ਼ੀਸ਼ੇ ਵਾਲੇ ਕੈਬਨਾਂ 'ਚ ਬੈਠੇ ਨੇ ਅਤੇ ਲੁੱਟ ਦੇ ਰੇਟ ਕਿਸੇ ਦਾ ਸੱਤਰ, ਕਿਸੇ ਦਾ ਸੌ, ਕਿਸੇ ਦਾ ਦੋ ਸੌ, ਕਿਸੇ ਦਾ ਪੰਜ ਸੌ, ਕਿਸੇ ਦਾ ਹਜ਼ਾਰ। ਜਿੰਨੀ ਵੱਡੀ ਗੱਡੀ ਓਨਾ ਤਗੜਾ ਲੁੱਟ ਜਿਹੜੀ ਇਹ ਇੱਥੇ ਜਿਹੜੀ ਸ਼ੁਰੂ ਹੋ ਜਾਂਦੀ ਹੈ। ਹੁਣ ਮੈਂ ਗੱਲ ਇਹ ਕਿਉਂ ਕਹੀ ਹੈ ਭਾਈ, ਜਦੋਂ ਅਸੀਂ ਗੱਡੀ ਲੈਨੇ ਆ, ਕੋਈ ਬੰਦਾ ਗੱਡੀ ਲੈਂਦਾ ਤਾਂ ਅਸੀਂ ਗੱਡੀ ਤੇ ਟੈਕਸ ਦੇ ਦਿੰਨੇ ਆ। ਉਸ ਤੋਂ ਬਾਅਦ ਉਹਦੇ ਨਾਲ ਹੀ ਰੋਡ ਟੈਕਸ ਭਰਿਆ ਜਾਂਦਾ ਹੈ। ਰੋਡ ਟੈਕਸ ਦੇ ਨਾਲ ਜਿੰਨੇ ਵੀ ਤਰ੍ਹਾਂ ਦੇ ਟੈਕਸ ਹੈ ਗੱਡੀ ਦੀ ਕੀਮਤ ਦੇ ਵਿੱਚ ਸਾਡੇ ਤੋਂ ਕਬੂਲ ਲਏ ਜਾਂਦੇ ਨੇ। ਪਰ ਜਦੋਂ ਅਸੀਂ ਗੱਡੀ ਲੈ ਕੇ ਸੜਕਾਂ ਤੇ ਨਿਕਲਦੇ ਆ ਤਾਂ ਫਿਰ ਆਹ ਲੁਟੇਰੇ ਖੜੇ ਆ। ਆਹ ਲੁਟੇਰੇ ਦੇਖ ਲਓ, ਆਹ ਦਿਖਾ ਦੇ ਇੱਧਰ ਥੋੜਾ ਜਿਹਾ। ਫਿਰ ਇਹ ਲੁਟੇਰੇ ਤੁਹਾਨੂੰ ਲੁੱਟਣ ਲਈ, ਆਹ ਦੇਖੋ ਹੁਣ ਬੱਸ ਹੈ ਸਵਾਰੀਆਂ ਦੀ, ਇਹ ਵੀ ਲੁੱਟਣਗੇ ਕਿਉਂਕਿ ਲੁਟੇਰੇ ਭਾਈ ਹਰੇਕ ਚੀਜ਼ ਨੂੰ ਲੁੱਟਦੇ ਨੇ। ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਲੁੱਟ ਮੱਚੀ ਹੋਈ ਆ ਬਹੁਤ ਜ਼ਿਆਦਾ ਤੇ ਇਹ ਲੁਟੇਰੇ ਰੱਜ ਕੇ ਲੁੱਟ ਰਹੇ ਨੇ। ਹੁਣ ਮੈਂ ਇਹ ਗੱਲ ਲਫ਼ਜ਼ ਵਰਤੇ ਕਿਉਂ ਨੇ? ਮੈਂ ਜੇ ਮੈਂ ਗੱਲ ਕਰਾਂ ਪੰਜਾਬ ਦੀ, ਭਗਵੰਤ ਸਿੰਘ ਮਾਨ ਕਹਿੰਦਾ ਸੀ ਇਹ ਲੁੱਟ ਦੇ ਕੇਂਦਰ ਬੰਦ ਹੋਣਗੇ, ਜਿਨ੍ਹਾਂ ਦੀ ਭਾਈ ਮਿਆਦ ਲੰਘ ਗਈ ਤੁਸੀਂ ਬੰਦ ਕਰਤੇ। ਹੁਣ ਸਵਾਲ ਤਾਂ ਤਾਂ ਹੈ ਜਿਹੜੇ ਇਹ ਲੁੱਟਦੇ ਨੇ ਇਹ ਬੰਦ ਕੀਤੇ ਜਾਣ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਪੂਰੇ ਦੇਸ਼ ਦੇ ਵਿੱਚ ਹੈ। ਮੈਂ ਜਿਹੜਾ ਸਾਡੇ ਜਿਹੜੇ ਸੜਕੀ ਮੰਤਰੀ ਨੇ ਹਨਾ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਆਪਾਂ ਜਦੋਂ ਗੱਡੀ ਲੈਂਦੇ ਆ ਸਾਰੇ ਟੈਕਸ ਲੈ ਲੈਂਦੇ ਆ, ਫਿਰ ਇਹ ਟੈਕਸ ਸਾਨੂੰ ਲਾਉਣ ਦੀ ਕੀ ਲੋੜ ਹੈ, ਹਨਾ? ਇਹ ਪੰਜਾਬੀਓ, ਤੁਹਾਡੀਆਂ ਜੇਬਾਂ ਤੇ ਡਾਕਾ ਵੱਜ ਰਿਹਾ। ਤੇ ਜਦੋਂ ਤੱਕ ਕਿਸਾਨ ਜਥੇਬੰਦੀਆਂ ਇੱਥੇ ਬਹਿ ਜਾਂਦੀਆਂ ਨੇ, ਟੋਲ ਬੰਦ ਕਰ ਦਿੰਦੇ ਆ, ਉਹ ਤਾਂ ਬੜੇ ਚਾਅ ਨਾਲ ਕਹਿੰਦੇ ਆ, ਕਿਉਂ ਲੰਘੇ ਫ੍ਰੀ, ਤੇ ਨਹੀਂ ਨਹੀਂ ਅਸੀਂ ਕੱਢਦੇ ਆ ਕਿਸਾਨਾਂ ਨੂੰ ਗਾਲਾਂ ਵੀ ਇਹ ਰਾਹ ਰੋਕ ਕੇ ਬਹਿ ਜਾਂਦੇ ਨੇ, ਫਲਾਨਾ ਢਿਮਕਾ। ਪਰ ਜਦੋਂ ਇਹ ਟੋਲ ਤੋਂ ਛੁਟਕਾਰਾ ਦਿਵਾਉਂਦੇ ਨੇ ਫੇਰ ਸਾਡੇ ਲਈ ਵਧੀਆ ਨੇ। ਇਸ ਲਈ ਭਾਈ ਮੈਂ ਬੇਨਤੀ ਕੀ ਕਰਨੀ ਆ, ਹਰ ਇੱਕ ਬੰਦਾ ਸਵੇਰੇ ਉੱਠਦਾ, ਚਾਹ ਪੀਂਦਾ ਤਾਂ ਉਸ ਚਾਹ ਤੇ ਟੈਕਸ ਦਿੰਦਾ। ਸਵੇਰੇ ਉੱਠਦਾ, ਗੱਡੀ ਕੱਢਦਾ, ਪੈਟਰੋਲ ਡੀਜ਼ਲ ਪਾਉਂਦਾ, ਉਹ ਤੇ ਟੈਕਸ ਦਿੰਦਾ। ਉੱਠ ਕੇ ਰੋਟੀ ਖਾਂਦੇ ਆ, ਸਬਜ਼ੀ ਨਾਲ ਖਾਂਦੇ ਆ, ਜਿਹੜੀ ਦਾਲ ਆਈ ਹੈ, ਆਟਾ ਆਇਆ, ਹਰ ਇੱਕ ਚੀਜ਼ ਤੇ ਟੈਕਸ ਦਿੰਦੇ। ਟੈਕਸ ਲੱਗ ਕੇ ਆਉਂਦਾ ਹੈ। ਅਸੀਂ ਘਰ 'ਚ ਰਹਿੰਦੇ ਆ, ਉਹਦਾ ਵੀ ਟੈਕਸ ਅਦਾ ਕਰਦੇ ਆ। ਸੋ ਭਾਈ, ਇੰਨੇ ਟੈਕਸਾਂ ਦਾ ਸਾਨੂੰ ਕੋਈ ਮੁੱਲ ਤਾਂ ਮੋੜ ਦਿਓ ਯਾਰ। ਆ ਜਿਹੜਾ ਹੁਣ ਕੈਮਰੇ ਤੇ ਖੜੇ ਨੇ, ਬਣਾ ਰਹੇ ਨੇ, ਇਹ ਮੁੰਡੇ ਬਾਹਰੋਂ ਆਏ ਨੇ। ਹੁਣ ਇਹਨਾਂ ਤੋਂ ਟੈਕਸ ਲੈਂਦੇ ਨੇ, ਸਹੂਲਤਾਂ ਕਿੰਨੀਆਂ ਨੇ? ਸਾਡੇ ਕੋਲੇ ਕੀ ਸਹੂਲਤ ਆ? ਸਾਨੂੰ ਤਾਂ ਲੁਟੇਰੇ ਟੱਕਰ ਜਾਂਦੇ ਨੇ। ਭਾਈ ਪੰਜਾਬੀਓ, ਉੱਠ ਕੇ ਇਕੱਠੇ ਹੋ ਜਾਓ ਤਾਂ ਜੋ ਇਹਨਾਂ ਲੁੱਟ ਦੇ ਕੇਂਦਰਾਂ ਤੋਂ ਅਸੀਂ ਛੁਟਕਾਰਾ ਜਿਹੜਾ ਲੈ ਸਕੀਏ। ਬਸ ਇੰਨੀਆਂ ਕੁ ਬੇਨਤੀਆਂ ਸੀ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।